ਹਾਂਜੀ ਬਈ, ਕਿਵੇਂ ਹੋ ਸਾਰੇ ਜਾਣੇ? ਸਤਿ ਸ੍ਰੀ ਅਕਾਲ ਬਾਈ ਸਾਰੇ ਜਾਣਿਆਂ ਨੂੰ। ਸੁੱਤਾ ਪਿਆ ਸੀ ਬਈ, ਸੁੱਤਾ ਪਿਆ ਠਾ ਲਿਆ। ਮੇਰੇ ਘਰ ਵਾਲੀ ਨੇ ਕਹਿੰਦੀ ਐ ਕਰਕੇ ਚਾਚੇ ਦਾ ਫੋਨ ਆਇਆ ਵੀ ਮਸ਼ੀਨ ਵਾਲਿਆਂ ਦੀ ਰੋਟੀ ਲੈ ਕੇ ਜਾਣੀ ਆ, ਕਹਿੰਦੀ ਤੂੰ ਮਾੜੀ ਮੇਰੀ ਹੈਲਪ ਕਰਾ। ਅੱਜ ਮੇਰੇ ਮੰਮੀ ਡੈਡੀ ਸਾਡੇ ਗਏ ਹੋਏ ਨੇ ਬਈ ਉੱਥੇ, ਕਿੱਥੇ ਗਏ ਨੇ?
ਸਾਬੋ ਕੀ ਤਲਵੰਡੀ।
ਸਾਬੋ ਕੀ ਤਲਵੰਡੀ ਗਏ ਨੇ ਬਈ ਵਿਸਾਖੀ ਤੇ। ਤੇ ਇਹ ਕਹਿੰਦੀ ਹੈਲਪ ਕਰਾ ਮੇਰੇ ਨਾਲ। ਆ ਚੱਲ ਇਹ ਵੀ ਯਾਰ ਵਿਚਾਰੀ ਕਿਸੇ ਦੀ ਧੀ ਭੈਣ ਹੈਗੀ, ਕਰਵਾ ਦਿੰਦੇ ਹੈਗੇ। ਕੱਲੀ ਮਾਂ ਔਖੀ ਹੋ ਗਈ ਅੱਜ, ਮੰਮੀ ਵੀ ਨਹੀਂ ਹੈਗੀ ਘਰੇ, ਤਾਂ ਕਰਕੇ ਆਟਾ ਉਟਾ ਤਾਂ ਇਹਨੇ ਲਿਆ ਗੁੰਨ। ਮੈਨੂੰ ਕਹਿੰਦੀ ਚਟਨੀ ਕੁੱਟ ਦੇ, ਮੈਂ ਚਟਨੀ ਤਾਂ ਮੈਂ ਕੁੱਟ ਦੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਲਿਆ ਫੜਾ ਦੇ, ਮੈਨੂੰ ਨਹੀਂ ਕੁਛ ਪਤਾ ਹੈਗਾ ਕਿਸੇ ਦਾ। ਗੰਡੇ ਗੁੰਡੇ ਫੜਾ ਦੇ, ਤੈਨੂੰ ਕੁੰਡੇ 'ਚ ਕੁੱਟ ਕੇ ਦੇ ਦੂੰਗਾ। ਪਹਿਲਾਂ ਬਈ ਅਸੀਂ ਕਬੱਡੀ ਖੇਡਦੇ ਰਹੇ ਹਾਂ ਜਦੋਂ, ਉਦੋਂ ਰਾਗੜਾ ਬਹੁਤ ਕੁੱਟਦੇ ਹੁੰਦੇ ਸੀਗੇ, ਘੋਟਾ ਬਦਾਮ ਬਦੂਮ ਕੁੱਟ ਕੇ। ਤਾਂ ਕਰਕੇ ਹੁਣ ਬੁੜੀਆਂ ਮੈਨੂੰ ਹੀ ਕਹਿੰਦੇ ਵੀ ਤੂੰ ਚਟਨੀ ਕੁੱਟਦੇ, ਹੁਣ ਕਿਹੜਾ ਖੇਡਣ ਜਾਂਦਾ। ਖੇਡਾਂਗੇ ਬਈ ਬਾਈ ਐਤਕੀ ਮੂਰੇ, ਪਰ ਮੇਰੀ ਮਾਂ ਮੇਰੇ ਨਾਲ ਬਹੁਤ ਲੜਦੀ ਹੈ ਵੀ ਤਾਂ ਖੇਡਣਾ ਨਹੀਂ। ਗੰਡੇ ਵੀ ਬਈ ਸ਼ੇਰ ਨੂੰ ਆਪ ਹੀ ਚੀਰਨੇ ਪੈ ਗਏ। ਸ਼ੱਕ ਵੀ ਸ਼ੇਰ ਸਿਆਂ ਕਰਨਾ ਪੈਣਾ ਸਾਰਾ ਕੁਝ ਬਈ ਭਰਾਵਾ। ਅੱਜ ਵਿਹਲੇ ਸੀਗੇ, ਜੇ ਕਿਤੇ ਹੁੰਦੇ ਹਰਿਆਣੇ 'ਚ ਫਿਰ ਤਾਂ ਤੂੜੀ ਵਾਲੀ ਚੱਲਦੀ ਹੁੰਦੀ ਹੁਣ ਨੂੰ। ਹੁਣ ਤਾਂ ਯਾਰ ਬੈਠਾ ਟਰਾਲੀਆਂ ਲਿਖਦਾ ਹੁੰਦਾ, ਪਰ ਚੱਲ ਕੋਈ ਗੱਲ ਨਹੀਂ, ਜੋ ਦਾਤੇ ਨੂੰ ਮਨਜ਼ੂਰ। ਬੰਦਾ ਕੀ ਕਰ ਸਕਦਾ? ਬੰਦਾ ਤਾਂ ਇੱਕ ਸਿਰਫ ਚਟਨੀ ਕੁੱਟ ਸਕਦਾ, ਬੰਦਾ ਹੋਰ ਕੀ ਕਰ ਸਕਦਾ? ਲੂਣ ਮਿਰਚ ਮਸਾਲਾ ਪਾ ਦੇ ਅੱਧਾ, ਇੱਕ ਦੋ ਮਿਰਚਾਂ ਵੀ ਪਾ ਦੇ। ਤਾਂ ਹੁੰਦਾ ਕਹਿੰਦਾ ਇਹ ਤਾਂ ਵਿਚਾਰਾ ਰੱਬ ਦਾ ਜੀ ਆ, ਇਹਨੂੰ ਤਾਂ ਕੁਝ ਨਹੀਂ ਪਤਾ। ਕਹਿੰਦਾ ਜੇ ਕੁਝ ਪਤਾ ਲੈ ਦੱਸ ਦੇ। ਆਸ਼ਕ ਕਹਿੰਦੀ ਤਿੰਨ ਤਰ੍ਹਾਂ ਦੇ ਹੁੰਦੇ ਨੇ। ਦੇਖੀ ਆ ਵੀਡੀਓ ਇਹਦੀ। ਆ ਗਿਆ ਬਈ ਮੇਰਾ ਯਾਰ।
ਬਸ ਹੁਣ ਕਿਉਂ ਉਹ ਕਰੀ ਨਾ ਉਹ ਤਾਂ ਵੀ।
ਬਹੁਤ ਆ।
ਹਾਂ,
ਅਹੀਂ ਇਹਨੂੰ ਮੈਂ ਆਖਿਆ ਸੀ, ਮੈਂ ਬਥੇਰੇ ਜੱਟ ਨੇ ਬਦਾਮ ਕੁੱਟੇ ਨੇ ਭੈਣ ਦੇ ਯਾਰ।
ਅੱਛਾ, ਹੁਣ ਨਹੀਂ ਪਤਾ ਇਹ ਪਾ ਦੇ।
ਕਹਿੰਦਾ ਕੀਤੀ ਸੱਤ ਅੱਠ ਸਾਲ ਪਹਿਲਵਾਨੀ ਜੱਟ ਨੇ, ਤਾਂ ਅੱਜ ਅਜੇ ਕੱਚੀ ਕਹਿਰ ਜੱਟੀ ਹੈ। ਝੱਡੂ ਭੈਣ ਦਾ ਯਾਰ ਵਾਲੇ ਸ਼ੇਰ ਸੁਣਾਉਂਦਾ ਹੁੰਦਾ ਇਹ।
ਉਹ ਮੈਂ ਝੱਡੂ ਨੂੰ ਕਹਿ ਰਹਾ ਤਾ, ਮੈਂ ਝੱਡੂ ਨੂੰ ਕਿਹਾ, ਝੱਡੂ ਮੈਨੂੰ ਕਹਿੰਦਾ ਮਿਲ ਜਿਓ।
ਚੁੱਟੀ ਦਾ ਕੱਚੇ ਵਿੱਚ ਐਂ ਜੀ ਕਰਕੇ
ਮੈਂ ਝੱਡੂ ਨੂੰ ਕਿਹਾ, ਮਾਸੀ ਇੱਧਰ ਨੂੰ ਆਉਂਦੇ ਹੋਏ ਤੂੰ ਕਿਤੇ ਪਿੰਡ ਨੂੰ ਆਉਂਦਾ ਹੋਵੇਂ। ਮਹਾਰਾਜ ਜੀ ਦੋ ਤਿੰਨ ਦਿਨ।
ਉਹ ਨਹੀਂ ਮੈਂ ਇੰਨਾ ਯਾਰ ਕੱਟਦਾ ਕਿਸੇ ਨਾਲ, ਉਹਨੂੰ ਐ ਨੀ ਪਤਾ ਨਾ ਕੀ ਕਹਿੰਦਾ, ਕਹਿੰਦਾ
ਜੇ ਕਹ ਦਾਰੂ ਨਾ ਦਿੱਤੀ ਫਿਰ ਜੱਟ ਆਊ। ਮੈਂ
ਜਾਂ ਤਾਂ ਚੱਲੇ, ਐ ਨਹੀਂ ਪਤਾ ਐ ਕਹਦੇ।
ਮੈਂ ਕਿਹਾ ਪੈਸੇ ਪੂਸੇ ਹੈਗੇ ਨੇ, ਬਾਣੋ ਬਾਣੀ ਹੋ ਜੂਗਾ ਨਾ ਮੈਂ।
ਹੂੰ ਚਾਹੇ ਉਹ ਭੈਣ ਦਾ ਯਾਰ ਮਰ ਜੇ, ਦਾਰੂ ਬਣਾਣੀ ਉਹ ਸਾਰਦਾ, ਦਾਰੂ ਬਿਨਾਂ ਤਾਂ ਉਹ ਭੈਣ ਦਾ ਯਾਰ ਜਮੀ ਨਹੀਂ ਸਾਰਦਾ।
ਠੀਕ ਆ, ਜੇ ਕਹਿੰਦਾ ਦਾਰੂ ਨਾ ਦਿੱਤੀ ਉਹਦੀ ਘਰੇ।
ਉਹਦੀ ਘਰੇ ਉਹਦੀ ਬਾਣੋ ਬਾਣੀ ਹੋ ਜਾਊਗਾ।
ਕੱਲ ਨੂੰ ਜਾਣਾ ਆਪਾਂ ਵੀ ਫਿਰ।
ਮੇਰੇ ਕਹਿੰਦਾ ਹੁਣ ਵਗ ਚੱਲ, ਮੈਂ ਕਹਿੰਦਾ।
ਨਾ, ਕੱਲ ਨੂੰ ਸਵੇਰੇ ਲੰਘ ਚੱਲਾਂਗੇ ਫਿਰ। ਲੈ ਕਹਿੰਦੀ ਗਾਹ ਪਾਤਾ। ਇੱਕ ਤਾਂ ਭੈਣ ਦਾ ਯਾਰ ਕੰਮ ਕਰਾਓ, ਇੱਕ ਉੱਪਰੋਂ ਅੱਗੇ ਗਾਹ ਪਾਤਾ। ਲੈ ਸੁਣ ਲਓ, ਅੱਜ ਦਾ ਟਾਈਮ ਪਤਾ ਕੀ ਆ ਖਲੀ? ਨੇਕੀ ਕਰ ਛਿੱਤਰ ਖਾ। ਅੱਜ ਦਾ ਟਾਈਮ ਭੈਣ ਦਾ ਯਾਰ ਇਹ ਆ ਵੀ ਕਿਸੇ ਦਾ ਫਾਇਦਾ ਕਰ ਤੇ ਉਹ ਮੂਹਰੋਂ ਛਿੱਤਰ ਲਾਊਗਾ।
ਜੇ ਪਾਈ ਗਿਆ ਨਾ ਤੁਸੀਂ ਦੇਖ ਲਿਓ ਫਿਰ ਤੁਹਾਡਾ ਕੀ ਬਣਦਾ।
ਇਹ ਤਾਂ ਇਹ ਤਾਂ ਪਊਗੀ, ਤੈਨੂੰ ਮੈਂ ਦੱਸਤੀ ਗੱਲ,
ਮੈਂ ਵੀ ਤੁਹਾਨੂੰ ਦੱਸਤੀ ਗੱਲ।
ਇਹ ਤਾਂ ਪਊਗੀ ਵੀਡੀਓ ਤਾਂ।
ਫੋਨ ਤਾਂ ਨਹੀਂ ਫਿਰ ਤੁਹਾਡਾ ਥਿਆ।
ਅੱਛਾ, ਹੁਣ ਤੂੰ ਫੋਨ ਭੰਨੇਗੀ ਮੇਰਾ? ਮੇਰਾ ਤੂੰ ਫਿਊਚਰ ਹੀ ਖਰਾਬ ਕਰ ਦੇਂਗੀ ਫੋਨ ਭੰਨ ਕੇ।
ਤੁਸੀਂ ਮੇਰਾ ਤੁਸੀਂ ਮੇਰਾ ਫੋਨ ਕਿੰਨੇ ਵਾਰ ਭੰਨਿਆ?
ਤੇਰਾ ਤਾਂ ਮੈਂ ਗੁੱਸੇ ਜਾ ਕੇ ਭੰਨਦਾ ਹੁੰਨਾ।
ਮੈਂ ਵੀ ਗੁੱਸੇ ਚ ਆ ਕੇ ਭੰਨੂ, ਮੈਂ ਕੀ ਪਿਆਰ ਨਾਲ ਭੰਨੂ?
ਕੋਈ ਨਹੀਂ, ਫਿਰ ਕੱਲ ਨੂੰ ਅਸੀਂ ਜਦੋਂ ਨੂੰ ਤੈਨੂੰ ਗੁੱਸਾ ਆਊਗਾ ਵੀਡੀਓ ਪਾਵਾਂਗੇ, ਉਦੋਂ ਨੂੰ ਅਸੀਂ ਵਗ ਜਾਂਗੇ। ਦੇਖੀ, ਸਿੱਧੂ ਮੂਸੇਵਾਲੇ ਦੀ ਫੋਟੋ ਸਪਾਈ ਖੜੇ ਨੇ ਓਏ, ਕਿੰਨੀ ਘੈਂਟ ਲੱਗਦੀ ਹੈ ਹਨਾ ਅਲੀ
ਨਵੀਂ ਮੋਬਾਈਲ ਨਾ
ਪਿਓ ਪੁੱਤਾਂ ਦੀ।
ਤਾਂ ਮਾਰ ਲੱਗ
ਨਵੀਂ ਕ ਭੈਣ ਆ ਇਹ, ਆਈ ਵਾਰ ਨਵੀਂ ਲੈ ਲੈਂਦੇ ਆ, ਫਿਰ ਉਦੋਂ ਬਾਅਦ ਉਹ ਕਰਕੇ ਇੱਕ ਦੋ ਸੀਜ਼ਨ ਲਾਉਂਦੇ ਆ, ਉਦੋਂ ਬਾਅਦ ਨਵੀਂ ਲੈ ਲੈਂਦੇ ਆ। ਮਸ਼ੀਨ ਤਾਂ ਨਵੀਂ ਰੱਖਦੇ ਆ ਜਮਾ ਟੌਪ ਦੀ। ਮੈਨੂੰ ਮਿਲਣ ਕਿਉਂ ਨਾ ਲੈ ਕੇ ਦੋ ਦੋ ਰਫਲਾਂ ਸ਼ਹਿਰ ਤੇਰੇ ਚੱਲੇ। ਬੰਦੇ ਤਾਂ ਆਪਣੇ ਸੁੱਤੇ ਪਏ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਚਾਚਾ, ਕਿਵੇਂ ਹੋ? ਸੁ- ਸੁੱਤੇ ਪਏ ਸੀਗੇ?
ਹਾਂ, ਜਾਗਦੇ ਨੇ ਸਾਰੀ ਰਾਤ ਨਾ।
ਅੱਛਾ, ਹੋਰ ਬਈ ਚਾਚਾ ਠੀਕ ਆ? ਆਏ ਬਈ ਸਾਡੇ ਚਾਚੇ ਹੋਰੀ ਅੰਬਰਸਰੀਏ ਬਾਊ।
ਹੂੰ, ਅੰਮ੍ਰਿਤਸਰੀ।
ਹਾਂਜੀ,
ਹਾਂਜੀ।
ਕਿੱਦਾਂ ਹਾਲ ਆ?
ਠੀਕ ਹੈ ਜੀ ਮਹਾਰਾਜ।
ਠੀਕ ਹੋ? ਆ ਜਾ, ਖਾਓ ਰੋਟੀ ਫਿਰ।
ਵਧੀਆ।
ਲੈ ਬਾਈ, ਰੋਟੀ ਬਣੀ, ਆਪਾਂ ਖਵਾਤਾ, ਸਾਰਾ ਓਕੇ ਹੋ ਗਿਆ ਕੰਮ।
ਹਾਂ, ਦੋ ਤਿੰਨ ਸਾਲ ਲਗਾਤਾਰ ਤੂੰ ਡੇਲੀ ਮੇਰੇ ਬਟੂਏ ਚ ਦੋ ਹਜ਼ਾਰ ਕੱਢ ਕੇ ਲਿਆਉਂਦੀ ਆ ਡੇਲੀ।
ਕੋਈ ਗਾਂਡੂ ਬੰਦਾ ਦੀ ਉਹਦੀ ਗੱਲ ਚੱਲ ਰਹੀ ਹੈ ਯਾਰ।
ਮੈਂ ਡੇਲੀ ਜਿੱਤਦਾ ਸੀ, ਡੇਲੀ ਮੈਂ ਦਸ ਬਾਰਾਂ ਹਜ਼ਾਰ ਲਿਆਉਂਦੀ ਆ। ਭੈਣ ਚੋਦ ਨੇ ਮੇਰੀ ਉਮਰ ਸੀ।
ਇਹਦੇ ਬਟੂਏ 'ਚ ਰੋਜ਼ ਦੋ ਹਜ਼ਾਰ ਕੱਢ ਕੇ ਲਿਆਂਦਾ ਸੀ, ਪਰ ਇਹਦੀ ਭੈਣ ਦਾ ਲੌੜਾ ਇੰਨੀ ਮਾੜੀ ਕਰਦਾ ਰਿਹਾ ਨਾ ਉਹ ਬੰਦਾ, ਇੰਨਾ ਗਾਂਡੂ ਬੰਦਾ ਹੈਗਾ, ਉਹਦੀ ਗੱਲ ਕਰ ਰਹੇ ਹਾਂਗੇ ਅਸੀਂ। ਰੋਟੀ ਪਾਣੀ ਬਈ ਮੈਂ ਤੇ ਖਲੀ ਖਵਾਇਆ ਹੈ ਮਸ਼ੀਨ ਵਾਲਿਆਂ ਨੂੰ, ਤੇ ਹੁਣ ਅਸੀਂ ਜਾ ਕੇ ਰੋਟੀ ਪਾਣੀ ਆਪਦਾ ਆਪ ਖਾਂਦੇ ਆਂਗੇ। ਤੇ ਚੰਗਾ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪਹਿਲਾਂ ਮਹਿਮਾਨ ਨਵਾਜੀ,
ਪਹਿਲਾਂ ਮਹਿਮਾਨ ਨਵਾਜੀ, ਫੇਰ
ਇਹ ਕੁਝ ਨਹੀਂ ਆਪ।
ਫੇਰ ਆਪ। ਪਹਿਲਾਂ ਮਹਿਮਾਨ ਮਹਿਮਾਨਾਂ ਨੂੰ ਖਵਾਈਂਦਾ, ਫਿਰ ਆਪ ਖਾਈਂਦਾ। ਚੰਗਾ ਵੀ ਮਿੱਤਰੋ, ਮਿਲਦੇ ਆਂਗੇ ਕੱਲ ਨੂੰ। ਕੱਲ ਨੂੰ ਆਪਾਂ ਦੁਬਾਰੇ ਵਾਪਸੀ ਹਰਿਆਣੇ 'ਚ ਕਰ ਰਹੇ ਹਾਂਗੇ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।